ਇਹ ਤਾਂ ਜਦੋਂ ਤੋਂ ਇਹ ਆਮ ਆਦਮੀ ਨੇ ਪੰਜਾਬ 'ਚ ਜਨਮ ਲਿੱਤਾ ਹੈ, ਜਿਸ ਟਾਈਮ ਤੋਂ ਇਹ ਪਾਰਟੀ ਦੀ ਸ਼ੁਰੂਆਤ ਹੋਈ ਹੈ, ਪੰਜਾਬ 'ਚ ਇਹੋ ਜਿਹੀ ਘਟਨਾਵਾਂ ਵਾਪਰਦੇ ਵਾਪਰਦੇ ਅੱਜ ਹਾਲਾਤ ਇਹੋ ਜਿਹੇ ਆ ਗਏ ਨੇ ਕਿ ਸਰਕਾਰ ਨਾਮ ਦੀ ਤਾਂ ਕੋਈ ਚੀਜ਼ ਨਹੀਂ, ਕਿਉਂਕਿ ਸਰਕਾਰਾਂ ਹੁੰਦੀਆਂ ਨੇ, ਲੋਕੀ ਵੋਟਾਂ ਪਾਉਂਦੇ ਨੇ ਵੀ ਇਹ ਸਾਡਾ ਸ਼ਹਿਰ ਹੈ, ਇੱਥੇ ਸੀਵਰ ਦਾ ਮਾੜਾ ਹਾਲ ਹੈ, ਇੱਥੇ ਪੀਣ ਦਾ ਪਾਣੀ ਨਹੀਂ ਹੈ, ਸਾਡੇ ਵਾਸਤੇ ਨਵੇਂ ਹਸਪਤਾਲ, ਨਵੇਂ ਸਕੂਲ, ਸਾਫ਼ ਸਫਾਈ ਹੋਏ, ਬੱਚਿਆਂ ਨੂੰ ਨੌਕਰੀਆਂ ਮਿਲਣ, ਕਾਨੂੰਨ ਵਿਵਸਥਾ ਹੋਏ, ਤਾਂ ਕਿ ਸੂਬਾ ਤਰੱਕੀ ਕਰੇ, ਕਿਸੇ ਦਾ ਬਿਜ਼ਨਸ ਵਧੇ, ਕਿਸੇ ਦਾ ਕੋਈ ਨਵਾਂ ਕਾਰੋਬਾਰ ਸ਼ੁਰੂ ਹੋਏ, ਕਿਸਾਨਾਂ ਨੂੰ ਆਪਣੇ ਫਸਲਾਂ ਦੇ ਮੁੱਲ, EMPLOYEES ਨੂੰ ਉਹਨਾਂ ਦਾ ਬਣਦਾ ਹੋਇਆ ਹੱਕ ਮਿਲੇ। ਇਹਨਾਂ ਚੀਜ਼ਾਂ ਵਾਸਤੇ ਤਾਂ ਵੋਟਾਂ ਪਾਉਂਦੇ ਨੇ। ਲੇਕਿਨ ਅਫਸੋਸ ਦੀ ਗੱਲ ਕਿ ਕਾਂਗਰਸ ਨੂੰ ਜਿਹੜਾ ਮਾੜਾ ਕਹਿੰਦੇ ਸੀ, ਆਮ ਆਦਮੀ ਪਾਰਟੀ ਨੇ ਤਾਂ ਸਾਰਿਆਂ ਨੂੰ ਚੰਗਾ ਕਰਤਾ, ਕਿਉਂਕਿ ਅੱਜ ਜਿਹੜੇ ਕਹਿੰਦੇ ਸੀ ਕਿ ਕੋਈ ਧਰਨਾ ਨਹੀਂ ਲੱਗੂਗਾ ਪੰਜਾਬ 'ਚ, ਹਰੇਕ ਵਰਗ ਧਰਨੇ ਤੋਂ, ਮੁਲਾਜ਼ਮ ਤੋਂ ਲੈ ਕੇ ਸਿੱਖਿਆ ਲੈ ਲਓ, ਹਸਪਤਾਲ ਲੈ ਲਓ, ਸਰਕਾਰੀ, ਹਰੇਕ ਬੰਦਾ ਧਰਨੇ 'ਚ ਬੈਠਿਆ ਹੋਇਆ। ਤੇ ਕੋਈ ਵੀ ਸ਼ਹਿਰ ਲੈ ਲਓ, ਕਿਸੇ ਸ਼ਹਿਰ 'ਚ ਜੇ ਕੋਈ ਵਿਕਾਸ ਦੀ ਇੱਟ, ਅੱਜ ਮਾਨਸੇ 'ਚ ਜੇ ਆਪਾਂ ਖੜੇ ਹਾਂ, ਇਹ ਸਾਰੇ ਲੋਕੀ ਇੱਥੇ ਨੇ, ਇਹਨਾਂ ਨੂੰ ਪੁੱਛੋ ਜੀ ਇਹਨਾਂ ਦੇ ਸ਼ਹਿਰ 'ਚ ਕੋਈ ਨਵਾਂ ਸਕੂਲ ਦਾ ਕਮਰਾ ਵੀ ਬਣਿਆ ਹੈ? ਨਵਾਂ ਸਕੂਲ ਹੀ ਛੱਡ ਦੋ, ਕੋਈ ਹਸਪਤਾਲ ਦਾ ਕੋਈ ਨਵਾਂ ਕਮਰਾ ਬਣਿਆ ਹੈ, ਕੋਈ ਸਕੂਲ ਦਾ ਨਵਾਂ ਕਮਰਾ ਬਣਿਆ ਹੈਗਾ? ਜਿਹੜੇ ਹਸਪਤਾਲ ਤੇ ਸਕੂਲਾਂ ਦੀ ਗੱਲਾਂ ਕਰਦੇ ਸੀਗੇ, ਅੱਜ ਕੋਈ ਵੀ ਸਕੀਮ ਇੱਥੇ ਜਿਹੜਾ ਆਪਾਂ ਚਲਾ ਕੇ ਗਏ ਸੀ, ਇੱਕ ਸਕੀਮ ਲਾਗੂ ਕੋਈ ਨਹੀਂ, ਵਿਕਾਸ ਦਾ ਕੋਈ, ਲੇਕਿਨ ਕਰਜ਼ਾ ਰੋਜ਼ ਦੀ ਰੋਜ਼ ਇਹਨਾਂ ਨੇ ਪੰਜ ਲੱਖ ਕਰੋੜ ਦਾ ਕਰਜ਼ਾ ਚਾੜਤਾ। ਹੁਣ ਸਾਢੇ ਬਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਤਾਂ ਹੁਣ ਇਸ ਮਹੀਨੇ ਹੀ ਲੈ ਰਹੇ ਨੇ। ਇਹਨਾਂ ਤਿੰਨਾਂ ਮਹੀਨੇ ਇਹ ਸਾਰੇ ਪੈਸੇ ਕਿੱਥੇ ਜਾ ਰਹੇ ਨੇ? ਲੋਕਾਂ ਦੇ ਮਨ 'ਚ ਸਵਾਲ ਆਉਂਦਾ ਹੈ, ਕਿਉਂਕਿ ਅੱਜ ਇੱਥੇ ਕਾਨੂੰਨ ਦੇ ਨਾਂ 'ਚ ਫਿਰੌਤੀਆਂ ਲਿੱਤੀਆਂ ਜਾ ਰਹੀਆਂ ਨੇ, ਅਫਸਰ ਤੰਗ ਕਰਦੇ ਨੇ, ਭਾਵੇਂ ਜੀਐਸਟੀ ਦਾ ਫਲਾਈਂਗ ਸਕੁਆਡ ਆ ਜਾਏ, ਉਹ ਵਿਚਾਰੇ ਦੁਕਾਨਦਾਰਾਂ ਨੂੰ ਦੁਖੀ ਕਰਦੇ ਨੇ, ਉੱਪਰੋਂ ਗੈਂਗਸਟਰਾਂ ਦਾ ਜ਼ੋਰ ਜ਼ਬਰ। ਕੋਈ ਆ ਕੇ ਹੁਣ ਚਾਰ ਦੁਕਾਨਾਂ ਬਾਅਦ ਇੱਥੇ ਮੈਨੂੰ ਲੱਗਦਾ ਇੱਥੇ ਚਾਰ ਦਿਨ, ਕਿੰਨੇ ਦਿਨ ਪਹਿਲੇ ਗੋਲੀ ਚੱਲੀ ਸੀ?
ਗੋਲੀ ਚੱਲੀ।
ਮਹੀਨਾ ਪਹਿਲੇ ਇੱਥੇ ਗੋਲੀ ਚਲਾ ਕੇ ਲੋਕਾਂ ਨੂੰ ਡਰਾ ਧਮਕਾ ਕੇ, ਤੇ ਕਾਨੂੰਨ ਵਿਵਸਥਾ ਇੰਨਾ ਬੁਰਾ ਹਾਲ ਕਿ ਬੰਦਾ ਚੁੱਪ ਚੁਪੀਤੇ ਆਪਣੇ ਆਪ ਨੂੰ ਬਚਾਉਣ ਵਾਸਤੇ, ਜਾਨ ਮਾਲ ਦੀ ਰੱਖਿਆ ਵਾਸਤੇ ਜੋ ਮੰਗਦਾ ਉਹਨੂੰ ਦੇਈ ਚਲੀ ਜਾ ਰਹੇ ਨੇ, ਆਪਣਾ ਸਾਹ ਘੁੱਟਿਆ ਜਾ ਰਿਹਾ ਲੋਕਾਂ ਦਾ, ਲੇਕਿਨ ਕੋਈ ਸੁਣਵਾਈ ਨਹੀਂ। ਜੇ ਕੋਈ ਪੱਤਰਕਾਰ ਤੁਹਾਡੇ ਵਰਗਾ ਕੋਈ ਰਿਪੋਰਟ ਕਰੇ ਤਾਂ ਉਹਦੇ ਖਿਲਾਫ ਪਰਚਾ, ਜੇ ਕੋਈ ਵਿਰੋਧੀ ਸਵਾਲ ਉਠਾਏ ਉਹਦੇ ਖਿਲਾਫ ਪਰਚਾ। ਤਾਂ ਆਮ ਲੋਕਾਂ ਦੇ ਉੱਤੇ ਤਾਂ ਕੀ ਬੀਤਦੀ ਹੋਊਗੀ, ਕੀ ਕਿਹੋ ਜਿਹੀ ਤਸ਼ੱਦਦ ਹੁੰਦੀ ਹੋਊਗੀ, ਤੁਸੀਂ ਅੰਦਾਜ਼ਾ ਲਾ ਲਓ। ਸੋ ਇਹ ਸਰਕਾਰ ਹਰ ਪੱਖੋਂ ਫੇਲ ਹੈ। ਅੱਜ ਆਪਣੀ ਨਾਕਾਮੀਆਂ ਨੂੰ ਲੁਕਾਉਣ ਵਾਸਤੇ ਹੁਣ ਸਿੱਖਾਂ ਦੇ ਧਾਰਮਿਕ ਸੰਸਥਾਵਾਂ ਦੇ ਉੱਤੇ ਦਖਲਅੰਦਾਜ਼ੀ ਸ਼ੁਰੂ ਕਰਤੀ ਹੈਗੀ। ਸੋ ਆਪਾਂ ਕੀ ਆਸ ਰੱਖੀਏ? ਮੈਨੂੰ ਲੱਗਦਾ ਹੈ ਕਿ ਜਿਸ ਦਿਨ ਚੋਣ ਜਾਬਤਾ ਲੱਗੂਗਾ ਤੇ ਇਹਨਾਂ ਦੇ ਬੰਦੇ ਬਾਹਰ ਨਿਕਲਣਗੇ, ਲੋਕਾਂ ਨੇ ਇਹੋ ਜਿਹੇ ਸਵਾਲ ਪੁੱਛਣੇ ਨੇ ਕਿ ਇਹਨਾਂ ਸਾਰਿਆਂ ਨੂੰ ਭੱਜਣਾ ਪਊ,
ਬਈ ਕੀ ਕਾਰਨ ਹੈ ਵੀ ਜਿਹੜੀ ਸਰਕਾਰ ਹੈ, ਅਹ ਵਿਰੋਧੀ ਦੇ ਤੇ ਬੇਸ਼ੱਕ akali dal ਹੈ ਨਹੀਂ, ਪਰ ਟਾਰਗੇਟ ਹਮੇਸ਼ਾ akali dal ਨੂੰ ਕੀਤਾ ਜਾ ਰਿਹਾ, ਕੀ ਸੋਚਦੇ ਹੋ ਇਸ ਬਾਰੇ?
ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਆਹ ਖੇਤਰੀ ਪਾਰਟੀ ਲੋਕਾਂ ਦੇ ਮਨਾਂ 'ਚ ਵਸੀ ਹੈ। ਕਾਂਗਰਸ ਤੇ ਆਮ ਆਦਮੀ ਨੇ ਇਕੱਠੇ ਹੋ ਕੇ ਇਸ ਇਸ ਪਾਰਟੀ ਦੇ ਉੱਤੇ ਝੂਠਾ ਗੰਦਾ ਭੰਡੀ ਪ੍ਰਚਾਰ ਕਰਕੇ, ਝੂਠੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਿਲ ਕੀਤੀ ਤੇ ਹਾਸਿਲ ਕਰਨ ਵਾਸਤੇ ਵੱਡੇ ਵੱਡੇ ਲਾਰੇ ਲਾਏ, ਵੱਡੇ ਵੱਡੇ ਵਾਅਦੇ ਕੀਤੇ। ਕਾਂਗਰਸ ਬੁਰੀ ਤਰ੍ਹਾਂ ਫੇਲ ਹੋਈ ਤਾਂ ਲੋਕਾਂ ਨੇ ਇਸ ਨਿਕੰਮੀ ਸਰਕਾਰ ਨੂੰ, ਤੇ ਇਸ ਸਰਕਾਰ ਨੇ ਤਾਂ ਪੰਜਾਬ ਨੂੰ ਵੇਚ ਛੱਡਿਆ ਦਿੱਲੀ ਦੇ ਠੱਗਾਂ ਦੇ ਹੱਥ 'ਚ। ਉਹ ਲੁੱਟ-ਲੁੱਟ ਪੰਜਾਬ ਦੀ ਅੱਜ ਸਰਕਾਰੀ ਜ਼ਮੀਨਾਂ ਵੀ ਵੇਚ ਵੇਚੀ ਜਾ ਰਹੇ ਨੇ। ਹਰ ਪੱਖੋਂ ਪੰਜਾਬ 'ਚ ਜਿੰਨਾ ਲੁੱਟ ਸਕਦੇ ਆ, ਦਿੱਲੀ ਦੇ ਜਿਹੜੇ ਧਨਾਢ ਉੱਥੋਂ ਆਏ ਨੇ ਲੁੱਟੀ ਜਾ ਰਹੇ, ਤਾਂ ਸਾਡਾ ਮੁੱਖ ਮੰਤਰੀ ਮੂੰਹ 'ਚ ਘੁੰਗਰੀਆਂ ਪਾ ਕੇ ਸਭ ਕੁਝ ਆਪਦੀ ਕੁਰਸੀ ਦੇ ਖਾਤਰ ਚੁੱਪ ਕਰਕੇ ਬੈਠਿਆ ਹੋਇਆ। ਤੇ ਲੋਕੀ ਇਸ ਗੱਲ ਨੂੰ ਸਮਝ ਗਏ ਨੇ ਕਿ akali dal ਦੇ ਸਮੇਂ 'ਚ ਕੋਈ ਸੁਣਵਾਈ ਹੁੰਦੀ ਸੀ, ਕੋਈ ਮੁੱਖ ਮੰਤਰੀ ਸੀ ਜਿਹਦੇ ਕੋਈ ਪਾਵਰ ਸੀਗੇ। ਅੱਜ ਤੱਕ ਕੇਜਰੀਵਾਲ ਦੇ ਕੋਲ ਪਾਵਰ ਹੈ, ਉਹਦੇ ਨੇੜੇ ਤੋਂ ਕੋਈ ਬੰਦਾ ਜਾ ਨਹੀਂ ਸਕਦਾ। ਤੇ akali dal ਦੇ ਸਮੇਂ ਆ ਏਮਜ਼ ਵਰਗੇ ਵੱਡੇ ਹਸਪਤਾਲ ਬਣਦੇ ਸੀ, ਆ ਰਿਫਾਈਨਰੀਆਂ ਬਣਦੀਆਂ ਸੀ, ਆ ਥਰਮਲ ਪਲਾਂਟ ਬਣਦੇ ਸੀ, ਸੜਕੇ, ਹਾਈਵੇਜ਼, ਇਹ ਸਾਰੀ ਚੀਜ਼ਾਂ ਬਣਦੀਆਂ ਸੀਗੀਆਂ। ਲੋਕਾਂ ਨੇ ਡਿਵੈਲਪਮੈਂਟ ਦੇਖੀ ਹਰ ਸ਼ਹਿਰ 'ਚ। ਹੁਣ ਇਸ ਸ਼ਹਿਰ 'ਚ ਜਿੰਨਾ ਸੀਵਰ ਦਾ ਕੰਮ ਅਸੀਂ ਕਰ ਗਏ, ਮੈਨੂੰ ਲੱਗਦਾ ਦਸ ਸਾਲਾਂ 'ਚ ਉਹਦੀ ਸਫਾਈ ਤੱਕ ਨਹੀਂ ਕਰਾਈ ਦੋਵਾਂ ਸਰਕਾਰਾਂ ਨੇ। ਜਿੰਨੀ ਗਲੀਆਂ ਅਸੀਂ ਬਣਾ ਗਏ, ਮੈਨੂੰ ਲੱਗਦਾ ਇਹ ਕਿਤੇ ਟਾਈਲ ਤੱਕ ਨਹੀਂ ਲਾਈ ਕਿਤੇ ਵੀ। ਸੋ ਹਰ ਮੁਕਾਬਲੇ 'ਚ ਜਿੱਥੇ ਅਸੀਂ ਪੰਜਾਬ ਨੂੰ ਦੇਸ਼ 'ਚ ਛਠੇ ਨੰਬਰ 'ਚ ਛੱਡ ਕੇ ਗਏ ਸੀ, ਅੱਜ ਸਾਰੇ ਸੂਬਿਆਂ ਵਿੱਚੋਂ ਪੰਜਾਬ ਅਠਾਰਵੇਂ ਨੰਬਰ 'ਚ ਆ ਗਿਆ ਹੈਗਾ। ਤੇ ਇੰਨੀ ਕਿੱਥੇ ਛਠੇ ਨੰਬਰ ਤੋਂ ਅਠਾਰਾਂ ਨੰਬਰ 'ਚ ਜਿਹੜੀ ਗਿਰਾਵਟ ਆਈ ਹੈ, ਉਹ ਹਰ ਪੈਰਾਮੀਟਰ 'ਚ ਆਈ ਹੈ। ਤੇ ਲੋਕੀ ਹੁਣ ਸਮਝ ਗਏ ਨੇ ਕਿ ਦਸ ਸਾਲਾਂ 'ਚ ਕੀ ਝੂਠ ਮਾਰਦੇ ਸੀ। ਹੁਣ ਉਹ ਖੇਤਰੀ ਪਾਰਟੀ ਜਿਹੜੀ ਇਹ ਸੀ ਖਜ਼ਾਨੇ ਵਿੱਚੋਂ ਵਿਕਾਸ ਤੇ ਕੰਮ ਕਰਕੇ ਲੋਕਾਂ ਦੀ ਸੁਣਵਾਈ ਕਰਦੀ ਸੀ, ਤੇ ਇਹਨਾਂ ਨੇ ਲੁੱਟ-ਲੁੱਟ ਕੇ ਜੇਬਾਂ ਭਰ ਕੇ ਲੁਟਾਈ ਜਾ ਰਹੇ ਨੇ। ਤੇ ਲੋਕੀ ਹੁਣ ਜਦ ਮਨ ਬਣਾ ਰਹੇ ਨੇ ਤੇ ਇਹਨਾਂ ਨੂੰ ਨਜ਼ਰ ਆ ਰਿਹਾ, ਇਸ ਕਰਕੇ ਨੀਂਦ 'ਚ ਵੀ ਬਾਦਲ ਇਹਨਾਂ ਨੂੰ ਸੁੱਝਦੇ ਨੇ, ਅੱਖਾਂ ਖੋਲ ਕੇ ਵੀ ਬਾਦਲ ਬਾਦਲ ਹੁੰਦਾ। ਤੇ shiromani akali dal ਦੇ ਵਰਕਰਾਂ ਦੇ, ਵੋਟਰਾਂ ਦੇ, ਲੀਡਰਾਂ ਦੇ ਉੱਤੇ ਜੇਲ੍ਹ 'ਚ ਧੱਕ ਦੋ, ਪਰਚਾ ਕਰ ਦੋ। ਹੁਣ ਬਿਕਰਮ ਨੂੰ ਝੂਠੇ ਪਰਚੇ 'ਚ ਨਸ਼ੇ ਖਤਮ ਹੋ ਗਏ। ਸੱਤ ਮਹੀਨੇ ਬਿਕਰਮ ਮਜੀਠੀਆ ਨੂੰ ਕਹਿੰਦੇ ਸੀ ਆਹ ਨਸ਼ਾ ਵੇਚਦਾ, ਇੱਕ ਬੰਦਾ ਦੱਸ ਦੇ ਕਿਹਦੇ ਕੋਲ ਜਾ ਕੇ ਉਹਨੇ ਨਸ਼ਾ ਵੇਚਿਆ। ਨਸ਼ਾ ਉਹਦੇ ਘਰੋਂ ਸਾਰੀ ਸਰਕਾਰਾਂ ਨੇ ਜ਼ੋਰ ਲਾਇਆ, ਇੱਕ ਇਹਨਾਂ ਨਸ਼ਾ ਇੰਨਾ ਚਿਰ ਤਾਂ ਨਹੀਂ ਮਿਲਿਆ ਤੇ ਪਰਚਾ ਦਰਜ ਕੀਤਾ, ਨਸ਼ੇ ਦਾ ਨਾਂ ਹੀ ਨਹੀਂ ਉਹਦੇ ਵਿੱਚ। ਹੁਣ ਸੱਤ ਮਹੀਨੇ 'ਚ ਉਹਨੇ ਬੰਦ ਕੀਤਾ ਹੋਇਆ ਹੈ, ਕਿਹੜਾ ਨਸ਼ਾ ਬੰਦ ਹੋ ਗਿਆ ਤੇ ਕਿਉਂ ਨਹੀਂ ਬੰਦ ਕੀਤਾ ਇਹਨਾਂ ਨੇ? ਤੇ ਫਿਰ ਕਦੇ ਕੋਈ ਕੋਈ ਝੂਠਾ ਇਲਜ਼ਾਮ, ਹੁਣ ਸੁਖਬੀਰ ਜੀ ਨੂੰ ਫੜਨ ਵਾਸਤੇ ਕੋਈ ਹੋਰ ਧਾਰਮਿਕ ਹੋਰ ਮੁੱਦਾ ਬਣਾ ਰਹੇ ਨੇ, ਨਿਸ਼ਾਨਾ ਸੁਖਬੀਰ ਜੀ ਹੈਗਾ। ਤੁਸੀਂ ਸੋਚੋ, ਕਹਿੰਦੇ ਨੇ ਕਿ ਇਹ ਗੁਰੂ ਸਾਹਿਬ ਦੇ ਸਰੂਪਾਂ ਦੀ ਗੱਲ ਹੈ, ਤੇ ਫਿਰ ਲੁਧਿਆਣੇ 'ਚ ਜਾ ਕੇ ਕੋਈ ਚਾਰਟਰਡ ਅਕਾਊਂਟੈਂਟ ਨੂੰ ਫੜਨ ਦਾ ਕੀ ਉਹਦਾ ਸਰੂਪਾਂ ਨਾਲ ਜਾਂ ਉਹਦਾ ਐਸਜੀਪੀਸੀ ਨਾਲ ਕੀ ਨਿਸ਼ਾਨਾ ਸੁਖਬੀਰ ਹੈ, ਬਹਾਨਾ ਧਰਮ ਦੀ ਆੜ 'ਚ ਇਹੀ ਇਹਨਾਂ ਦੀ ਰਾਜਨੀਤੀ ਹੈ। ਤੁਸੀਂ ਜਿਸ ਕੰਮ ਵਾਸਤੇ ਲੋਕਾਂ ਨੇ ਤੁਹਾਨੂੰ ਚੁਣਿਆ ਹੈਗਾ ਉਹਦਾ ਜਵਾਬ ਦਿਓ। ਨਾ ਬੀਬੀਆਂ ਨੂੰ ਮੂੰਹ ਦਿਖਾਉਣ ਜੋਗੇ ਜਿਨ੍ਹਾਂ ਨੂੰ ਹਜ਼ਾਰ ਰੁਪਇਆ ਕਿਹਾ ਸੀ, ਤੇ ਨਾ ਲੋਕਾਂ ਨੂੰ ਦੱਸਣ ਜੋਗੇ, ਤੇ ਜਿਹਦੇ ਕਰਕੇ ਆ ਕੰਮਾਂ 'ਚ ਪੈ ਗਏ।